ਪਿੰਡ ਦੇ ਮੁਖੀਆ ਦੇ ਵਿਆਹ ਦਾ ਰਾਜ। ਪਿੰਡ ਦਾ ਮੁਖੀਆ ਹਰ ਸਾਲ ਇੱਕ ਨਵੀਂ ਕੁੜੀ ਨਾਲ ਵਿਆਹ ਕਰਦਾ ਅਤੇ ਫਿਰ ਉਸ ਨੂੰ ਤਲਾਕ ਦੇ ਕੇ ਬਹੁਤ ਸਾਰੇ ਪੈਸੇ ਦੇ ਕੇ ਉਸ ਦੇ ਘਰ ਵਾਪਸ ਭੇਜ ਦਿੰਦਾ। ਕੁੜੀਆਂ ਖੁਸ਼ੀ-ਖੁਸ਼ੀ ਉਸ ਨਾਲ ਵਿਆਹ ਕਰਦੀਆਂ ਅਤੇ ਅਗਲੇ ਹੀ ਦਿਨ ਤਲਾਕ ਲੈ ਕੇ ਆਪਣੇ ਘਰ ਵਾਪਸ ਚਲੀਆਂ ਜਾਂਦੀਆਂ। ਮੈਂ ਇਹ ਸੁਣ ਕੇ ਹੈਰਾਨ ਸੀ ਕਿ ਉਹ ਅਜਿਹਾ ਕਿਉਂ ਕਰਦਾ ਹੈ। ਇੱਕ ਦਿਨ ਉਸ ਮੁਖੀਆ ਦੀ ਨਜ਼ਰ ਮੇਰੇ ਤੇ ਪੈ ਗਈ ਅਤੇ ਉਹ ਬੋਲਿਆ, ਮੈਂ ਤੁਹਾਡੇ ਨਾਲ ਹੀ ਵਿਆਹ ਕਰਨਾ ਹੈ। ਮੇਰੇ ਘਰ ਦੇ ਵੀ ਪੈਸਿਆਂ ਲਈ ਪਰੇਸ਼ਾਨ ਸਨ, ਇਸ ਲਈ ਮੇਰਾ ਵਿਆਹ ਉਸ ਨਾਲ ਕਰ ਦਿੱਤਾ ਗਿਆ। ਵਿਆਹ ਦੀ ਪਹਿਲੀ ਰਾਤ ਉਹ ਮੈਨੂੰ ਹਸਪਤਾਲ ਲੈ ਗਿਆ ਅਤੇ ਬੋਲਿਆ, ਮੈਂ ਹੁਣ ਤੱਕ ਬਹੁਤ ਸਾਰੀਆਂ ਕੁੜੀਆਂ ਨਾਲ ਵਿਆਹ ਕੀਤਾ ਹੈ ਤਾਂ ਜੋ ਮੈਂ ਤੁਹਾਨੂੰ ਲੱਭ ਸਕਾਂ। ਉਹ ਕੁੜੀ ਤੁਸੀਂ ਹੀ ਹੋ ਜੋ ਮੇਰੀ ਕਿਸਮਤ ਬਦਲ ਸਕਦੀ ਹੈ। ਇਸ ਤੋਂ ਪਹਿਲਾਂ ਕਿ ਮੈਂ ਇਸ ਗੱਲ ਦਾ ਮਤਲਬ ਸਮਝ ਪਾਉਂਦੀ, ਮੇਰੀਆਂ ਚੀਕਾਂ ਨਿਕਲ ਗਈਆਂ। ਅੱਜ ਫਿਰ ਪਿੰਡ ਦੇ ਮੁਖੀਆ ਦਾ ਵਿਆਹ ਸੀ। ਮੇਰੀ ਦੋਸਤ ਹਿਮਾਂਸ਼ੀ ਖਾਸ ਤੌਰ ਤੇ ਮੈਨੂੰ ਇਹ ਸਭ ਸੁਣਾਉਣ ਆਈ ਸੀ। ਆਉਂਦੇ ਹੀ ਕਹਿਣ ਲੱਗੀ ਕਿ ਤੈਨੂੰ ਪਤਾ ਹੈ ਕਿ ਪਿੰਡ ਦਾ ਮੁਖੀਆ ਫਿਰ ਤੋਂ ਵਿਆਹ ਕਰ ਰਿਹਾ ਹੈ। ਮੈਂ ਇਹ ਸੁਣ ਕੇ ਹੈਰਾਨ ਹੋ ਗਈ ਕਿ ਅਜੇ 6 ਮਹੀਨੇ ਪਹਿਲਾਂ ਹੀ ਤਾਂ ਉਸਨੇ ਵਿਆਹ ਕੀਤਾ ਸੀ ਅਤੇ ਆਪਣੀ ਪਤਨੀ ਨੂੰ ਤਲਾਕ ਵੀ ਦੇ ਦਿੱਤਾ ਸੀ। ਮੈਂ ਹੈਰਾਨੀ ਨਾਲ ਕਿਹਾ ਕਿ ਉਹ ਕੁੜੀ ਪਿੰਡ ਦੇ ਮੁਖੀਆ ਨਾਲ ਦੂਜੇ ਵਿਆਹ ਲਈ ਮੰਨ ਗਈ ਸੀ। ਮੇਰੀ ਦੋਸਤ ਹਿਮਾਂਸ਼ੀ ਪਾਗਲਾਂ ਵਾਂਗ ਹੱਸਣ ਲੱਗੀ ਅਤੇ ਬੋਲੀ, ਪਾਗਲ ਕੁੜੀ, ਲੱਗਦਾ ਹੈ ਤੈਨੂੰ ਅਜੇ ਤੱਕ ਕੁਝ ਨਹੀਂ ਪਤਾ। ਪਿੰਡ ਦਾ ਮੁਖੀਆ ਹਰ ਸਾਲ ਇੱਕ ਖਾਸ ਮਹੀਨੇ ਵਿੱਚ ਇੱਕ ਕੁੜੀ ਨਾਲ ਵਿਆਹ ਕਰਦਾ ਹੈ ਅਤੇ ਅਗਲੇ ਹੀ ਦਿਨ ਉਸ ਕੁੜੀ ਨੂੰ ਤਲਾਕ ਦੇ ਦਿੰਦਾ ਹੈ ਅਤੇ ਸੁਣਿਆ ਹੈ ਕਿ ਉਹ ਕੁੜੀ ਨੂੰ ਬਹੁਤ ਕੁਝ ਦੇ ਕੇ ਉਸਦੇ ਘਰ ਵਾਪਸ ਭੇਜ ਦਿੰਦਾ ਹੈ, ਸੋਨਾ, ਚਾਂਦੀ, ਗਹਿਣੇ ਅਤੇ ਬਹੁਤ ਸਾਰੀ ਦੌਲਤ। ਅਜਿਹੇ ਵਿੱਚ ਕੋਈ ਵੀ ਕੁੜੀ ਬੇਵਕੂਫ ਹੀ ਹੋਵੇਗੀ ਜੋ ਪਿੰਡ ਦੇ ਮੁਖੀਆ ਨਾਲ ਵਿਆਹ ਕਰਨ ਤੋਂ ਇਨਕਾਰ ਕਰ ਦੇਵੇਗੀ। ਫਿਰ ਉਹ ਕੁਝ ਹੈਰਾਨ ਹੋ ਕੇ ਕਹਿਣ ਲੱਗੀ, ਤਾਂ ਕੋਸ਼ਿਸ਼ ਕਰੀਂ ਕਿ ਪਿੰਡ ਦੇ ਮੁਖੀਆ ਦੀ ਨਜ਼ਰ ਤੇਰੇ ਤੇ ਨਾ ਪਵੇ, ਨਹੀਂ ਤਾਂ ਹੋ ਸਕਦਾ ਹੈ ਕਿ ਅਗਲੀ ਪਤਨੀ ਤੂੰ ਹੀ ਬਣ ਜਾਵੇਂ, ਕਿਉਂਕਿ ਸੁਣਿਆ ਹੈ ਉਹ ਹਸੀਨ ਕੁੜੀਆਂ ਤੇ ਹੀ ਆਸ਼ਿਕ ਹੋ ਜਾਂਦਾ ਹੈ। ਮੈਂ ਉਸ ਦੀਆਂ ਇਹ ਗੱਲਾਂ ਸੁਣ ਕੇ ਬਹੁਤ ਡਰ ਗਈ ਅਤੇ ਮੈਂ ਕਿਹਾ ਕਿ ਮੈਂ ਤਾਂ ਘਰੋਂ ਬਾਹਰ ਬਹੁਤ ਘੱਟ ਨਿਕਲਦੀ ਹਾਂ, ਹੁਣ ਤਾਂ ਮੈਂ ਬਿਲਕੁਲ ਵੀ ਨਹੀਂ ਨਿਕਲਾਂਗੀ। ਮੈਂ ਅਸਲ ਵਿੱਚ ਇੱਥੋਂ ਦੀ ਰਹਿਣ ਵਾਲੀ ਨਹੀਂ ਸੀ ਅਤੇ ਆਪਣੇ ਮਾਤਾ-ਪਿਤਾ ਨਾਲ 6 ਮਹੀਨੇ ਪਹਿਲਾਂ ਹੀ ਇਸ ਪਿੰਡ ਵਿੱਚ ਆਈ ਸੀ। ਇਸ ਲਈ ਇਸ ਪਿੰਡ ਦੇ ਰਸਮੋ ਰਿਵਾਜ ਅਤੇ ਪਿੰਡ ਦੇ ਮੁਖੀਆ ਬਾਰੇ ਮੈਨੂੰ ਕੁਝ ਵੀ ਨਹੀਂ ਪਤਾ ਸੀ।
ਮੈਂ ਬਸ ਉਸ ਦਾ ਪਿਛਲਾ ਵਿਆਹ ਹੁੰਦੇ ਦੇਖਿਆ ਸੀ। ਇਸ ਲਈ ਹਿਮਾਂਸ਼ੀ ਤੋਂ ਇਹ ਸਭ ਸੁਣ ਕੇ ਮੈਨੂੰ ਬਹੁਤ ਹੈਰਾਨੀ ਹੋਈ ਕਿ ਪਿੰਡ ਦਾ ਮੁਖੀਆ ਕਿਹੋ ਜਿਹਾ ਜ਼ਾਲਮ ਇਨਸਾਨ ਹੈ ਜੋ ਪਹਿਲੀ ਰਾਤ ਤੋਂ ਬਾਅਦ ਹੀ ਵਿਚਾਰੀਆਂ ਕੁੜੀਆਂ ਨੂੰ ਤਲਾਕ ਦੇ ਦਿੰਦਾ ਹੈ। ਹਿਮਾਂਸ਼ੀ ਫਿਰ ਸ਼ਾਮ ਨੂੰ ਆ ਗਈ ਅਤੇ ਮੈਨੂੰ ਕਹਿਣ ਲੱਗੀ, ਚੱਲ ਪਿੰਡ ਦੇ ਮੁਖੀਆ ਦਾ ਵਿਆਹ ਦੇਖਣ ਚੱਲਦੇ ਹਾਂ, ਪੂਰਾ ਪਿੰਡ ਆਇਆ ਹੋਇਆ ਹੈ। ਮੈਂ ਆਪਣੀ ਮਾਂ ਤੋਂ ਇਜਾਜ਼ਤ ਲੈ ਕੇ ਪਿੰਡ ਦੇ ਮੁਖੀਆ ਦਾ ਵਿਆਹ ਦੇਖਣ ਚਲੀ ਗਈ, ਪਰ ਉਸਦੇ ਕਿੱਸੇ ਸੁਣਨ ਤੋਂ ਬਾਅਦ ਮੈਂ ਬਹੁਤ ਡਰ ਗਈ ਸੀ। ਇਸ ਲਈ ਮੈਂ ਆਪਣੇ ਮੂੰਹ ਨੂੰ ਇੱਕ ਦੁਪੱਟੇ ਨਾਲ ਚੰਗੀ ਤਰ੍ਹਾਂ ਢੱਕ ਲਿਆ ਸੀ। ਮਾਂ ਨੂੰ ਵੀ ਸ਼ਾਇਦ ਪਿੰਡ ਦੇ ਮੁਖੀਆ ਬਾਰੇ ਠੀਕ ਤਰ੍ਹਾਂ ਕੁਝ ਪਤਾ ਨਹੀਂ ਸੀ, ਇਸ ਲਈ ਉਹਨਾਂ ਨੇ ਮੈਨੂੰ ਜਾਣ ਦੀ ਇਜਾਜ਼ਤ ਦੇ ਦਿੱਤੀ। ਜਦੋਂ ਅਸੀਂ ਵਿਆਹ ਤੇ ਪਹੁੰਚ ਗਏ ਤਾਂ ਮੈਂ ਧੂਮ-ਧਾਮ ਦੇਖ ਕੇ ਹੈਰਾਨ ਰਹਿ ਗਈ। ਹਿਮਾਂਸ਼ੀ ਕਹਿਣ ਲੱਗੀ, ਤੂੰ ਦੇਖੀਂ, ਕੱਲ੍ਹ ਸਵੇਰੇ ਇਹ ਕੁੜੀ ਵੀ ਬਹੁਤ ਸਾਰੇ ਮਾਲ ਦੇ ਨਾਲ ਤਲਾਕ ਲੈ ਕੇ ਇਸ ਹਵੇਲੀ ਤੋਂ ਨਿਕਲ ਜਾਵੇਗੀ। ਮੈਂ ਅਫਸੋਸ ਨਾਲ ਕਿਹਾ, ਇਹ ਤਾਂ ਵਿਚਾਰੀਆਂ ਕੁੜੀਆਂ ਤੇ ਬੜਾ ਜ਼ੁਲਮ ਕਰਦਾ ਹੈ। ਤਾਂ ਹਿਮਾਂਸ਼ੀ ਨੇ ਦੱਸਿਆ ਕਿ ਕੋਈ ਜ਼ੋਰ ਜ਼ਬਰਦਸਤੀ ਨਹੀਂ ਹੁੰਦੀ, ਕੁੜੀਆਂ ਆਪਣੀ ਮਰਜ਼ੀ ਅਤੇ ਖੁਸ਼ੀ ਨਾਲ ਵਿਆਹ ਕਰਦੀਆਂ ਹਨ ਅਤੇ ਤਲਾਕ ਲੈ ਲੈਂਦੀਆਂ ਹਨ, ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੁੰਦੀ। ਮੈਂ ਬੜੀ ਹੈਰਾਨ ਸੀ ਕਿ ਮੁਖੀਆ ਅਜਿਹਾ ਕਿਉਂ ਕਰਦਾ ਹੈ। ਵਿਆਹ ਤੋਂ ਵਾਪਸ ਆ ਕੇ ਮੈਂ ਪੂਰੀ ਰਾਤ ਇਹ ਸੋਚਦੀ ਰਹੀ ਕਿ ਭਗਵਾਨ ਦੀ ਵੀ ਅਲੱਗ ਹੀ ਲੀਲਾ ਹੈ। ਇੱਕ ਪਾਸੇ ਉਹ ਮੁਖੀਆ ਹੈ ਜੋ ਇੱਕ ਰਾਤ ਦੇ ਵਿਆਹ ਲਈ ਲੱਖਾਂ ਰੁਪਏ ਖਰਚ ਕਰ ਰਿਹਾ ਹੈ ਅਤੇ ਦੂਜੇ ਪਾਸੇ ਸਾਡੇ ਵਰਗੇ ਗਰੀਬ ਲੋਕ ਹਨ ਜੋ ਕਰਜ਼ੇ ਦੇ ਬੋਝ ਹੇਠਾਂ ਇੰਨੇ ਦੱਬੇ ਹੋਏ ਹਨ ਕਿ ਸਾਹ ਲੈਣਾ ਵੀ ਦੁਸ਼ਵਾਰ ਹੈ। ਮੇਰਾ ਨਾਮ ਸ਼ਾਲਿਨੀ ਹੈ ਅਤੇ ਅਸੀਂ ਤਿੰਨ ਭੈਣਾਂ ਸੀ। ਸਾਡਾ ਕੋਈ ਭਰਾ ਨਹੀਂ ਸੀ। ਮੈਨੂੰ ਬਚਪਨ ਤੋਂ ਹੀ ਕਾਫੀ ਪਰੇਸ਼ਾਨੀ ਉਠਾਉਣੀ ਪਈ ਸੀ। ਮੇਰੇ ਪਿਤਾ ਜੀ ਸ਼ਹਿਰ ਵਿੱਚ ਨੌਕਰੀ ਕਰਦੇ ਸਨ ਅਤੇ ਕਦੇ-ਕਦੇ ਮੇਲੇ ਵਿੱਚ ਛੋਟੀ ਜਿਹੀ ਦੁਕਾਨ ਵੀ ਲਗਾ ਲਿਆ ਕਰਦੇ ਸਨ, ਜਿਸ ਨਾਲ ਬਸ ਸਾਡਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੁੰਦਾ ਸੀ। ਫਿਰ ਪਿਤਾ ਜੀ ਬੀਮਾਰ ਪੈ ਗਏ ਤਾਂ ਕਈ ਥਾਵਾਂ ਤੋਂ ਕਰਜਾ ਲੈ ਕੇ ਉਹਨਾਂ ਦਾ ਇਲਾਜ ਕਰਵਾਉਣਾ ਪਿਆ। ਘਰ ਤੱਕ ਵਿਕ ਗਿਆ ਅਤੇ ਪਿਤਾ ਜੀ ਸਾਨੂੰ ਆਪਣੇ ਪੁਰਾਣੇ ਘਰ ਲੈ ਆਏ, ਜਿੱਥੇ ਉਹ ਆਪਣੇ ਭਰਾਵਾਂ ਨਾਲ ਬਚਪਨ ਵਿੱਚ ਰਹਿੰਦੇ ਸਨ। ਸਾਡੇ ਘਰ ਵਿੱਚ ਗਰੀਬੀ ਇਸ ਕਦਰ ਸੀ ਕਿ ਸਾਨੂੰ ਦਾਣੇ-ਦਾਣੇ ਲਈ ਮੁਹਤਾਜ ਹੋਣਾ ਪੈਂਦਾ ਸੀ। ਮੈਂ ਤਾਂ ਆਪਣੇ ਆਪ ਨੂੰ ਸੰਭਾਲ ਲੈਂਦੀ ਸੀ, ਪਰ ਮੇਰੀਆਂ ਦੋ ਛੋਟੀਆਂ ਭੈਣਾਂ ਰੋਂਦੀਆਂ ਰਹਿੰਦੀਆਂ ਸਨ। ਆਪਣੀਆਂ ਭੈਣਾਂ ਨੂੰ ਰੋਂਦੇ ਦੇਖ ਕੇ ਮੇਰਾ ਦਿਲ ਬਹੁਤ ਤੜਫ ਉੱਠਿਆ ਸੀ। ਮੈਂ ਮਾਂ ਨੂੰ ਕਿਹਾ, ਮਾਂ, ਮੈਂ ਜ਼ਰਾ ਬਾਹਰ ਜਾ ਰਹੀ ਹਾਂ, ਥੋੜ੍ਹਾ ਟਹਿਲ ਕੇ ਆਉਂਦੀ ਹਾਂ। ਮਾਂ ਨੇ ਮੈਨੂੰ ਬਾਹਰ ਜਾਣ ਦੀ ਇਜਾਜ਼ਤ ਦੇ ਦਿੱਤੀ, ਜਿਵੇਂ ਉਹ ਇਸ ਗੱਲ ਤੋਂ ਵਾਕਿਫ ਸੀ ਕਿ ਮੇਰੇ ਅੰਦਰ ਕੀ ਚੱਲ ਰਿਹਾ ਹੈ। ਮੈਂ ਘਰੋਂ ਬਾਹਰ ਨਿਕਲ ਕੇ ਖੇਤਾਂ ਵੱਲ ਚੱਲ ਆਈ, ਕਿਉਂਕਿ ਉਹ ਜਗ੍ਹਾ ਬਹੁਤ ਸਕੂਨ ਵਾਲੀ ਸੀ।
ਮੈਂ ਖੇਤਾਂ ਕੋਲ ਟਹਿਲ ਰਹੀ ਸੀ ਕਿ ਉੱਥੇ ਸਾਡੇ ਪਿੰਡ ਦਾ ਮੁਖੀਆ ਆ ਗਿਆ। ਉਸ ਦੀ ਨਜ਼ਰ ਮੇਰੇ ਤੇ ਪਈ। ਮੇਰਾ ਤਾਂ ਡਰ ਦੇ ਮਾਰੇ ਲੂੰ ਕੰਡੇ ਖੜ੍ਹੇ ਹੋ ਗਏ। ਮੈਨੂੰ ਹਿਮਾਂਸ਼ੀ ਦੀ ਗੱਲ ਯਾਦ ਆਈ ਤਾਂ ਮੈਂ ਉਸ ਨੂੰ ਦੇਖ ਕੇ ਜਲਦੀ ਨਾਲ ਘਰ ਭੱਜ ਗਈ। ਘਰ ਆ ਕੇ ਵੀ ਮੇਰਾ ਦਿਲ ਡਰ ਦੀ ਵਜ੍ਹਾ ਨਾਲ ਧੱਕ ਧੱਕ ਕਰ ਰਿਹਾ ਸੀ। ਮੈਂ ਪਰੇਸ਼ਾਨ ਹੋ ਗਈ ਕਿ ਕਿਤੇ ਕੋਈ ਇਲਜ਼ਾਮ ਹੀ ਨਾ ਲਗਾ ਦੇਵੇ ਮੇਰੇ ਤੇ। ਥੋੜ੍ਹੀ ਹੀ ਦੇਰ ਵਿੱਚ ਹਿਮਾਂਸ਼ੀ ਚਲੀ ਆਈ ਅਤੇ ਕਹਿਣ ਲੱਗੀ, ਤੈਨੂੰ ਪਿੰਡ ਦੇ ਮੁਖੀਆ ਨੇ ਦੇਖ ਲਿਆ ਹੈ ਅਤੇ ਹੁਣ ਤੇਰਾ ਕੁਝ ਨਹੀਂ ਹੋ ਸਕਦਾ। ਮੈਂ ਬਹੁਤ ਡਰ ਗਈ ਅਤੇ ਇਸੇ ਖੌਫ ਦਾ ਅਸਰ ਸੀ ਕਿ ਮੈਨੂੰ ਬਹੁਤ ਤੇਜ਼ ਬੁਖਾਰ ਹੋ ਗਿਆ। ਸ਼ਾਮ ਤੱਕ ਮੈਂ ਬੁਖਾਰ ਵਿੱਚ ਤੜਪਣ ਲੱਗੀ। ਮੇਰੀ ਮਾਂ ਮੈਨੂੰ ਖਾਣਾ ਬਣਾਉਣ ਲਈ ਕਹਿ ਰਹੀ ਸੀ, ਪਰ ਮੇਰੇ ਸਰੀਰ ਵਿੱਚ ਤਾਂ ਜਿਵੇਂ ਜਾਨ ਹੀ ਨਹੀਂ ਸੀ। ਤੰਗ ਆ ਕੇ ਮਾਂ ਮੇਰੇ ਕਮਰੇ ਵਿੱਚ ਆਈ ਅਤੇ ਮੈਨੂੰ ਹੱਥ ਲਗਾ ਕੇ ਚੈੱਕ ਕਰਨ ਲੱਗੀ ਤਾਂ ਚੀਕ ਪਈ। ਫਿਰ ਫੌਰਨ ਹੀ ਪਿੰਡ ਦੇ ਇੱਕ ਡਾਕਟਰ ਨੂੰ ਬੁਲਾ ਲਿਆ ਗਿਆ। ਡਾਕਟਰ ਨੇ ਮੇਰਾ ਚੈੱਕਅਪ ਕੀਤਾ ਅਤੇ ਮਾਂ ਨੂੰ ਕਹਿੰਦੇ ਹੋਏ ਬਾਹਰ ਨਿਕਲ ਗਿਆ ਕਿ ਬੱਚੀ ਨੂੰ ਫਿਕਰ ਅਤੇ ਪਰੇਸ਼ਾਨੀ ਤੋਂ ਦੂਰ ਰੱਖੋ। ਜ਼ਿਆਦਾ ਡਰ ਦੀ ਵਜ੍ਹਾ ਨਾਲ ਦਿਮਾਗ ਦੀ ਨਸ ਫਟਣ ਦਾ ਵੀ ਖਤਰਾ ਹੁੰਦਾ ਹੈ। ਡਾਕਟਰ ਦੇ ਜਾਣ ਤੋਂ ਬਾਅਦ ਮਾਂ ਮੈਨੂੰ ਘੂਰਦੇ ਹੋਏ ਕਹਿਣ ਲੱਗੀ, ਕਿਸ ਗੱਲ ਦੀ ਟੈਨਸ਼ਨ ਹੈ ਤੈਨੂੰ? ਕਿਉਂ ਮਰਨ ਵਾਲੀ ਹਾਲਤ ਬਣਾ ਰੱਖੀ ਹੈ? ਤਦ ਮੈਂ ਹਿੰਮਤ ਕਰਦੇ ਹੋਏ ਮਾਂ ਨੂੰ ਦੱਸ ਦਿੱਤਾ ਕਿ ਪਿੰਡ ਦੇ ਮੁਖੀਆ ਦੀ ਨਜ਼ਰ ਮੇਰੇ ਤੇ ਪੈ ਗਈ ਹੈ, ਜੋ ਹਰ ਸਾਲ ਨਵੀਂ ਕੁੜੀ ਨਾਲ ਵਿਆਹ ਕਰਨ ਤੋਂ ਬਾਅਦ ਅਗਲੇ ਹੀ ਦਿਨ ਉਸ ਨੂੰ ਤਲਾਕ ਦੇ ਦਿੰਦਾ ਹੈ। ਮਾਂ ਮੇਰੀ ਗੱਲ ਨੂੰ ਨਾ ਸਮਝੀ ਅਤੇ ਬੋਲੀ, ਤਾਂ ਤੈਨੂੰ ਇੰਨੀ ਫਿਕਰ ਕਿਉਂ ਹੋ ਰਹੀ ਹੈ? ਤੂੰ ਕਿਹੜੀ ਚੋਰੀ ਕੀਤੀ ਹੈ ਜੋ ਤੈਨੂੰ ਇੰਨਾ ਡਰ ਲੱਗ ਰਿਹਾ ਹੈ? ਮਾਂ ਦੀ ਗੱਲ ਤੇ ਮੇਰਾ ਦਿਲ ਕੀਤਾ ਕਿ ਮੈਂ ਆਪਣਾ ਸਿਰ ਪਿੱਟ ਲਵਾਂ। ਇਸ ਤੋਂ ਪਹਿਲਾਂ ਕਿ ਮਾਂ ਨੂੰ ਸਮਝਾਉਂਦੀ, ਬਾਹਰੋਂ ਦਰਵਾਜ਼ੇ ਤੇ ਕਿਸੇ ਦੇ ਜ਼ੋਰ-ਜ਼ੋਰ ਨਾਲ ਖੜਕਾਉਣ ਦੀ ਆਵਾਜ਼ ਆਉਣ ਲੱਗੀ। ਆਵਾਜ਼ ਸੁਣ ਕੇ ਮੈਂ ਆਪਣਾ ਸਾਹ ਰੋਕ ਲਿਆ। ਦਰਵਾਜ਼ਾ ਖੋਲ੍ਹਿਆ ਗਿਆ ਤਾਂ ਬਾਹਰ ਪਿੰਡ ਦਾ ਮੁਖੀਆ ਆਪਣੇ ਲੋਕਾਂ ਦੇ ਨਾਲ ਖੜ੍ਹਾ ਸੀ ਅਤੇ ਉਹਨਾਂ ਦੇ ਨਾਲ ਹੀ ਮੇਰੇ ਪਿਤਾ ਜੀ ਵੀ ਸਨ। ਉਹਨਾਂ ਨੂੰ ਵੀ ਸ਼ਾਇਦ ਉਹ ਨਾਲ ਲੈ ਕੇ ਆਏ ਸਨ। ਪਿਤਾ ਜੀ ਨੇ ਉਹਨਾਂ ਨੂੰ ਬੈਠਕ ਵਿੱਚ ਬਿਠਾਇਆ ਤੇ ਮਾਂ ਨੂੰ ਚਾਹ ਬਣਾਉਣ ਲਈ ਕਿਹਾ, ਪਰ ਪਿੰਡ ਦੇ ਮੁਖੀਆ ਨੇ ਚਾਹ ਪੀਣ ਤੋਂ ਮਨ੍ਹਾ ਕਰ ਦਿੱਤਾ। ਅਖੀਰ ਉਹ ਅਮੀਰ ਇਨਸਾਨ ਸੀ, ਗਰੀਬਾਂ ਦੇ ਘਰ ਦੀ ਚਾਹ ਕਿਵੇਂ ਪੀਂਦਾ? ਉਸਨੇ ਮੇਰੀ ਮਾਂ ਨੂੰ ਵੀ ਬੈਠਕ ਵਿੱਚ ਬੁਲਾ ਲਿਆ ਤੇ ਮੇਰਾ ਹੱਥ ਮੰਗ ਲਿਆ। ਜਦੋਂ ਉਸਨੇ ਇਹ ਗੱਲ ਕੀਤੀ ਤਾਂ ਮਾਂ ਤਾਂ ਹੱਕੀ ਬੱਕੀ ਰਹਿ ਗਈ ਅਤੇ ਉੱਠ ਕੇ ਗੁੱਸੇ ਨਾਲ ਬੋਲੀ, ਮੁਖੀਆ ਜੀ, ਅਸੀਂ ਗਰੀਬ ਜ਼ਰੂਰ ਹਾਂ ਪਰ ਬੇਗੈਰਤ ਨਹੀਂ ਜੋ ਰੁਪਏ ਪੈਸੇ ਲਈ ਆਪਣੀ ਧੀ ਦਾ ਸੌਦਾ ਕਰ ਦਈਏ। ਅਸੀਂ ਆਪਣੇ ਕਰਜ਼ੇ ਖੁਦ ਉਤਾਰ ਲਵਾਂਗੇ, ਪਰ ਆਪਣੀ ਧੀ ਨੂੰ ਦਾਗਦਾਰ ਨਹੀਂ ਕਰਾਂਗੇ। ਮੁਖੀਆ ਦੀ ਇਹ ਗੱਲ ਸੁਣ ਕੇ ਚਲਾ ਗਿਆ।
ਮੈਂ ਜਦੋਂ ਇਹ ਗੱਲ ਆਪਣੀ ਭੈਣ ਦੀ ਜ਼ੁਬਾਨੀ ਸੁਣੀ ਤਾਂ ਅਸਮਾਨ ਜਿਵੇਂ ਮੇਰੇ ਉੱਪਰ ਡਿੱਗ ਪਿਆ। ਅਖੀਰ ਉਹੀ ਹੋਇਆ ਜਿਸ ਦਾ ਮੈਨੂੰ ਡਰ ਸੀ। ਮਾਂ ਨੇ ਤਾਂ ਸਾਫ਼-ਸਾਫ਼ ਮੁਖੀਆ ਨੂੰ ਜਵਾਬ ਦੇ ਦਿੱਤਾ ਸੀ, ਕਿਉਂਕਿ ਮਾਂ ਨੇ ਆਪਣੀ ਭੈਣ ਨੂੰ ਜੋ ਜ਼ੁਬਾਨ ਦੇ ਰੱਖੀ ਸੀ ਅਤੇ ਇਸੇ ਸਾਲ ਦੇ ਅਖੀਰ ਵਿੱਚ ਮੇਰਾ ਵਿਆਹ ਹੋਣਾ ਤੈਅ ਹੋ ਗਿਆ ਸੀ। ਪਰ ਪਿਤਾ ਜੀ ਕਹਿ ਰਹੇ ਸਨ ਕਿ ਇੱਕ ਵਾਰ ਮੇਰੇ ਨਾਲ ਗੱਲ ਕਰ ਲਈ ਜਾਵੇ, ਫਿਰ ਜਿਵੇਂ ਮੈਂ ਕਹਾਂਗੀ ਉਵੇਂ ਹੀ ਕਰ ਲੈਣਗੇ। ਮੈਨੂੰ ਪਿਤਾ ਜੀ ਦੀ ਗੱਲ ਤੇ ਗੁੱਸਾ ਤਾਂ ਬਹੁਤ ਆਇਆ ਕਿ ਪਿਤਾ ਜੀ ਨੂੰ ਪਤਾ ਨਹੀਂ ਕਿ ਮੇਰੀ ਮੰਗਣੀ ਹੋ ਚੁੱਕੀ ਹੈ, ਫਿਰ ਵੀ ਅਜਿਹੀਆਂ ਗੱਲਾਂ ਕਰ ਰਹੇ ਹਨ ਜੋ ਮੈਂ ਮਰ ਕੇ ਵੀ ਪੂਰੀਆਂ ਨਹੀਂ ਕਰ ਸਕਦੀ। ਪਿਤਾ ਜੀ ਮੇਰੇ ਕੋਲ ਆਏ ਅਤੇ ਕਹਿਣ ਲੱਗੇ, ਦੇਖ ਬੇਟੀ, ਸਾਡਾ ਕੋਈ ਬੇਟਾ ਨਹੀਂ ਹੈ ਜੋ ਸਾਡਾ ਸਹਾਰਾ ਬਣੇ, ਜੋ ਆਪਣੀਆਂ ਭੈਣਾਂ ਦੇ ਖਾਬ ਪੂਰੇ ਕਰਨ ਲਈ ਵਿੱਚ ਮੇਰੀ ਮਦਦ ਕਰੇ। ਸਾਡੇ ਘਰ ਦੇ ਹਾਲਾਤ ਤੇਰੇ ਸਾਹਮਣੇ ਹਨ। ਪਿਛਲੇ 10 ਸਾਲਾਂ ਤੋਂ ਸਾਡੇ ਉੱਪਰ ਜੋ ਕਰਜ਼ਾ ਹੈ ਉਹ ਉਤਰਨ ਦਾ ਨਾਮ ਹੀ ਨਹੀਂ ਲੈ ਰਿਹਾ। ਫਿਰ ਤੇਰੀਆਂ ਛੋਟੀਆਂ ਭੈਣਾਂ ਵੀ ਆਪਣੀਆਂ ਬਹੁਤ ਸਾਰੀਆਂ ਇੱਛਾਵਾਂ ਨੂੰ ਦਿਲ ਵਿੱਚ ਦਬਾ ਲੈਂਦੀਆਂ ਹਨ। ਜੇ ਤੂੰ ਮੁਖੀਆ ਨਾਲ ਵਿਆਹ ਲਈ ਹਾਂ ਕਰ ਦਿੰਦੀ ਅਤੇ ਅਗਲੇ ਹੀ ਦਿਨ ਤਲਾਕ ਲੈ ਲਵੇਂ ਤਾਂ ਸਾਡੇ ਸਾਰੇ ਮਸਲੇ ਹੱਲ ਹੋ ਜਾਣਗੇ। ਰਹੀ ਗੱਲ ਤੇਰੇ ਮੰਗੇਤਰ ਦੀ, ਤਾਂ ਉਹ ਵੀ ਕੋਈ ਡਾਕਟਰ ਇੰਜੀਨੀਅਰ ਨਹੀਂ ਹੈ ਜਿਸ ਨਾਲ ਤੂੰ ਵਿਆਹ ਕਰਕੇ ਬਹੁਤ ਚੰਗੀ ਜ਼ਿੰਦਗੀ ਗੁਜ਼ਾਰੇਂਗੀ। ਜੇ ਉਹ ਤੈਨੂੰ ਸੱਚਾ ਪਿਆਰ ਕਰਦਾ ਹੈ ਤਾਂ ਤੇਰੀ ਮਜਬੂਰੀ ਅਤੇ ਪਰੇਸ਼ਾਨੀ ਨੂੰ ਸਮਝੇਗਾ। ਹੁਣ ਫੈਸਲਾ ਤੇਰੇ ਹੱਥ ਵਿੱਚ ਹੈ। ਪਿਤਾ ਜੀ ਮੇਰੇ ਨਾਲ ਗੱਲ ਕਰਕੇ ਚਲੇ ਗਏ ਅਤੇ ਮੈਨੂੰ ਕਸ਼ਮਕਸ਼ ਵਿੱਚ ਪਾ ਦਿੱਤਾ। ਮੈਂ ਸਾਰੀਆਂ ਗੱਲਾਂ ਨੂੰ ਸੋਚਿਆ ਤੇ ਫਿਰ ਇੱਕ ਫੈਸਲਾ ਕੀਤਾ। ਮੈਂ ਪਿਤਾ ਜੀ ਨੂੰ ਕਹਿ ਕੇ ਆਪਣੇ ਮੰਗੇਤਰ ਪਿਊਸ਼ ਨੂੰ ਘਰ ਬੁਲਾਇਆ ਤਾਂ ਜੋ ਉਸ ਨਾਲ ਗੱਲਬਾਤ ਕਰਕੇ ਫੈਸਲਾ ਲੈ ਸਕਾਂ। ਅਗਲੇ ਦਿਨ ਪਿਊਸ਼ ਸਾਡੇ ਘਰ ਆ ਗਿਆ। ਮੈਂ ਉਸ ਨੂੰ ਲੈ ਕੇ ਛੱਤ ਤੇ ਆ ਗਈ। ਮੈਂ ਪਿਊਸ਼ ਨੂੰ ਪਿਤਾ ਜੀ ਅਤੇ ਪਿੰਡ ਦੇ ਮੁਖੀਆ ਦੀਆਂ ਗੱਲਾਂ ਦੱਸੀਆਂ ਤਾਂ ਉਸ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਮੈਂ ਉਸ ਦੇ ਦਿਲ ਦੇ ਹਾਲ ਨੂੰ ਸਮਝ ਰਹੀ ਸੀ, ਪਰ ਮੈਂ ਇੱਕ ਚੀਜ਼ ਸਮਝ ਨਹੀਂ ਸੀ। ਵਿਆਹ ਤੋਂ ਬਾਅਦ ਮੇਰਾ ਤੇ ਪਿਊਸ਼ ਦਾ ਫਿਊਚਰ ਜਾਂ ਫਿਰ ਮੇਰੀਆਂ ਭੈਣਾਂ ਤੇ ਮਾਪਿਆਂ ਦਾ ਸਹਾਰਾ ਬਣਨਾ। ਉਸਨੇ ਮੇਰੀ ਗੱਲ ਸੁਣ ਕੇ ਇਨਕਾਰ ਕਰ ਦਿੱਤਾ ਅਤੇ ਉੱਠ ਕੇ ਜਾਣ ਲੱਗਾ ਤਾਂ ਮੈਂ ਕਿਹਾ, ਪਿਤਾ ਜੀ ਦੇ ਫੈਸਲੇ ਤੇ ਰਾਜੀ ਹਾਂ। ਪਿਊਸ਼ ਗੁੱਸੇ ਨਾਲ ਮੇਰੇ ਵੱਲ ਪਲਟਿਆ ਅਤੇ ਘੂਰਦੀਆਂ ਨਜ਼ਰਾਂ ਨਾਲ ਦੇਖ ਕੇ ਬੋਲਿਆ ਕਿ ਤੇਰਾ ਦਿਮਾਗ ਖਰਾਬ ਹੋ ਗਿਆ ਹੈ। ਮੈਂ ਉਸ ਨੂੰ ਕਿਹਾ ਕਿ ਹਾਂ, ਦਿਮਾਗ ਖਰਾਬ ਹੋ ਗਿਆ ਹੈ ਮੇਰਾ, ਕਿਉਂਕਿ ਮੇਰੇ ਮਾਪਿਆਂ ਦਾ ਕੋਈ ਬੇਟਾ ਨਹੀਂ ਹੈ ਅਤੇ ਮੈਂ ਉਹਨਾਂ ਨੂੰ ਕਰਜ਼ੇ ਵਿੱਚ ਡੁੱਬਿਆ ਨਹੀਂ ਦੇਖ ਸਕਦੀ। ਇੱਕ ਹੀ ਦਿਨ ਦੀ ਤਾਂ ਗੱਲ ਹੈ, ਸਾਡੇ ਸਾਰੇ ਮਸਲੇ ਹੱਲ ਹੋ ਜਾਣਗੇ। ਮੇਰੀਆਂ ਗੱਲਾਂ ਸੁਣ ਕੇ ਪਿਊਸ਼ ਦਾ ਦਿਲ ਨਰਮ ਪੈ ਗਿਆ।
ਅਤੇ ਉਹ ਵਿਆਹ ਲਈ ਮੰਨ ਗਿਆ। ਪਿਊਸ਼ ਦੇ ਜਾਣ ਤੋਂ ਬਾਅਦ ਮੈਂ ਮਾਂ ਨੂੰ ਕਿਹਾ, ਮੈਂ ਵਿਆਹ ਕਰਨ ਲਈ ਤਿਆਰ ਹਾਂ। ਇਹ ਮੈਂ ਕਿਸ ਤਰ੍ਹਾਂ ਦਿਲ ਤੇ ਪੱਥਰ ਰੱਖ ਕੇ ਕਿਹਾ ਸੀ, ਇਹ ਮੈਂ ਹੀ ਜਾਣਦੀ ਸੀ। ਪਿਤਾ ਜੀ ਨੇ ਮੁਖੀਆ ਜੀ ਨੂੰ ਹਾਂ ਦਾ ਜਵਾਬ ਦਿੱਤਾ। ਮੇਰੀ ਮਾਂ ਆਪਣਾ ਸਿਰ ਪਿੱਟਣ ਲੱਗੀ ਅਤੇ ਮੈਨੂੰ ਸਮਝਾਉਣ ਲੱਗੀ, ਪਰ ਮੈਂ ਫੈਸਲਾ ਕਰ ਚੁੱਕੀ ਸੀ। ਮਾਂ ਦੀ ਤਕਲੀਫ ਦਾ ਮੈਨੂੰ ਅੰਦਾਜ਼ਾ ਸੀ, ਪਰ ਪਿਤਾ ਜੀ ਦਾ ਵੀ ਕੋਈ ਕਸੂਰ ਨਹੀਂ ਸੀ ਕਿ ਉਹ ਇਸ ਉਮਰ ਵਿੱਚ ਕਰਜ਼ੇ ਦੀ ਟੈਨਸ਼ਨ ਲੈਂਦੇ। ਸਮੇਂ ਤੋਂ ਪਹਿਲਾਂ ਬੁੱਢੇ ਹੁੰਦੇ ਜਾ ਰਹੇ ਸਨ। ਜਦੋਂ ਮੈਂ ਆਪਣੇ ਫੈਸਲੇ ਤੇ ਪੱਕੀ ਰਹੀ ਤਾਂ ਮਾਂ ਨੇ ਵੀ ਚੁੱਪ ਧਾਰ ਲਈ ਅਤੇ ਇਉਂ ਇੱਕ ਹਫ਼ਤੇ ਦੇ ਅੰਦਰ ਹੀ ਮੇਰੇ ਵਿਆਹ ਦੀ ਤਿਆਰੀ ਹੋ ਗਈ ਅਤੇ ਮੈਂ ਲਾਲ ਜੋੜੇ ਵਿੱਚ ਵਿਦਾ ਹੋ ਕੇ ਮੁਖੀਆ ਦੇ ਬੰਗਲੇ ਵਿੱਚ ਆ ਗਈ। ਸਾਰੇ ਦਿਨ ਦੀ ਥੱਕੀ ਹਾਰੀ ਜਦੋਂ ਮੈਂ ਨਰਮ ਗੱਦਿਆਂ ਤੇ ਬੈਠੀ ਤਾਂ ਮੈਨੂੰ ਕਦੋਂ ਨੀਂਦ ਆ ਗਈ ਪਤਾ ਹੀ ਨਹੀਂ ਲੱਗਿਆ। ਅੱਖ ਉਦੋਂ ਖੁੱਲੀ ਜਦੋਂ ਮੈਂ ਆਪਣੇ ਗੁੱਟ ਤੇ ਕੁਝ ਮਹਿਸੂਸ ਕੀਤਾ। ਮੈਂ ਬਹੁਤ ਹਿੰਮਤ ਕਰਕੇ ਅੱਖਾਂ ਖੋਲ੍ਹੀਆਂ ਤਾਂ ਦੇਖਿਆ ਮੇਰਾ ਪਤੀ ਮੇਰੇ ਗੁੱਟ ਤੇ ਉਂਗਲੀ ਫੇਰ ਰਿਹਾ ਹੈ। ਫਿਰ ਅਚਾਨਕ ਪਤਾ ਨਹੀਂ ਉਸਨੂੰ ਕੀ ਹੋਇਆ, ਉਸਨੇ ਮੇਰਾ ਗੁੱਟ ਛੱਡਿਆ ਅਤੇ ਦੂਰ ਜਾ ਕੇ ਖੜਾ ਹੋ ਗਿਆ। ਫਿਰ ਬੋਲਿਆ, ਸਾਨੂੰ ਅਜੇ ਹਸਪਤਾਲ ਚੱਲਣਾ ਹੈ, ਜਲਦੀ ਉੱਠੋ ਅਤੇ ਕੱਪੜੇ ਬਦਲ ਲਓ। ਮੈਨੂੰ ਉਸਦੀਆਂ ਗੱਲਾਂ ਸੁਣ ਕੇ ਉਸਦੀ ਦਿਮਾਗੀ ਹਾਲਤ ਤੇ ਸ਼ੱਕ ਹੋਇਆ। ਮੈਂ ਕੱਪੜੇ ਬਦਲ ਕੇ ਉਸ ਨਾਲ ਗੱਡੀ ਵਿੱਚ ਬੈਠ ਗਈ। ਅਸੀਂ ਹਸਪਤਾਲ ਪਹੁੰਚੇ ਤਾਂ ਉੱਥੇ ਜੋ ਮੈਂ ਦੇਖਿਆ, ਮੈਂ ਆਪਣੇ ਹੋਸ਼ ਗਵਾ ਬੈਠੀ। ਮੇਰਾ ਪਤੀ ਡਾਕਟਰ ਨਾਲ ਗੱਲ ਕਰਨ ਤੋਂ ਬਾਅਦ ਕਹਿਣ ਲੱਗਾ, ਉਹ ਕੁੜੀ ਤੁਸੀਂ ਸੀ ਜਿਸ ਦੀ ਤਲਾਸ਼ ਵਿੱਚ ਮੈਂ ਅੱਜ ਤੱਕ ਕਿੰਨੇ ਵਿਆਹ ਕੀਤੇ ਹਨ। ਹੁਣ ਮੈਂ ਤੁਹਾਨੂੰ ਤਲਾਕ ਨਹੀਂ ਦਿਆਂਗਾ। ਹੁਣ ਤੋਂ ਤੁਸੀਂ ਮੇਰੀ ਪਤਨੀ ਬਣ ਕੇ ਰਹੋਗੇ। ਮੈਂ ਉਸ ਦੀ ਗੱਲ ਸੁਣ ਕੇ ਬੇਹੋਸ਼ ਹੋ ਗਈ। ਉਹ ਮੈਨੂੰ ਗੱਡੀ ਵਿੱਚ ਪਾ ਕੇ ਘਰ ਲੈ ਆਇਆ। ਘਰ ਆ ਕੇ ਜਦੋਂ ਮੈਨੂੰ ਹੋਸ਼ ਆਇਆ ਤਾਂ ਉਸ ਦੀਆਂ ਗੱਲਾਂ ਯਾਦ ਕਰਕੇ ਮੇਰੀ ਰੂਹ ਕੰਬ ਗਈ। ਮੈਂ ਇੱਧਰ-ਉੱਧਰ ਦੇਖਿਆ ਪਰ ਉਹ ਕਿਤੇ ਨਹੀਂ ਸੀ। ਨੌਕਰਾਣੀਆਂ ਨੇ ਦੱਸਿਆ ਕਿ ਤੁਹਾਡੇ ਘਰ ਵਾਲੇ ਆਏ ਸਨ, ਪਰ ਮਾਲਕ ਨੇ ਉਹਨਾਂ ਨੂੰ ਇਹ ਕਹਿ ਕੇ ਵਾਪਸ ਭੇਜ ਦਿੱਤਾ ਕਿ ਆਪਣੀ ਧੀ ਨੂੰ ਮਿਲਣ ਤੁਸੀਂ ਜਦੋਂ ਮਰਜ਼ੀ ਆਓ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਮੈਂ ਉਸ ਨੂੰ ਤਲਾਕ ਨਹੀਂ ਦੇ ਰਿਹਾ। ਮਾਲਿਕ ਨੇ ਤੁਹਾਡੇ ਘਰ ਵਾਲਿਆਂ ਨੂੰ ਪੈਸਿਆਂ ਦਾ ਭਰਿਆ ਬੈਗ ਅਤੇ ਰਹਿਣ ਲਈ ਘਰ ਵੀ ਦਿੱਤਾ ਹੈ। ਨੌਕਰਾਣੀ ਦੀ ਗੱਲ ਸੁਣ ਕੇ ਮੇਰਾ ਦਿਲ ਕੀਤਾ ਕਿ ਮੈਂ ਚੀਕ-ਚੀਕ ਕੇ ਰੋਵਾਂ ਕਿ ਮੇਰੇ ਘਰ ਵਾਲਿਆਂ ਨੇ ਮੇਰੇ ਨਾਲ ਕੀ ਕੀਤਾ। ਮੈਂ ਆਪਣੀਆਂ ਹੀ ਨਜ਼ਰਾਂ ਵਿੱਚ ਡਿੱਗ ਗਈ ਸੀ। ਹੁਣ ਮੈਂ ਉਸ ਮੁਖੀਆ ਨਾਲ ਕਿਸ ਮੂੰਹ ਨਾਲ ਬਹਿਸ ਕਰਦੀ, ਜਦੋਂ ਮੇਰੇ ਆਪਣੇ ਹੀ ਮੈਨੂੰ ਛੱਡ ਕੇ ਜਾ ਚੁੱਕੇ ਸਨ। ਮੈਨੂੰ ਸਭ ਤੋਂ ਜ਼ਿਆਦਾ ਦੁੱਖ ਪਿਊਸ਼ ਬਾਰੇ ਸੋਚ ਕੇ ਹੋ ਰਿਹਾ ਸੀ ਕਿ ਜਦੋਂ ਉਸ ਨੂੰ ਪਤਾ ਲੱਗੇਗਾ ਕਿ ਮੇਰਾ ਤਲਾਕ ਨਹੀਂ ਹੋਇਆ ਤਾਂ ਉਹ ਮੈਨੂੰ ਬੇਵਫਾ ਸਮਝੇਗਾ। ਇਸ ਤੋਂ ਪਹਿਲਾਂ ਕਿ ਮੈਂ ਰੋਣਾ ਸ਼ੁਰੂ ਕਰਦੀ, ਮੇਰਾ ਪਤੀ ਕਮਰੇ ਵਿੱਚ ਆਇਆ। ਮੈਂ ਉਸ ਝੂਠੇ ਇਨਸਾਨ ਨੂੰ ਦੇਖਿਆ ਤਾਂ ਮੇਰਾ ਖੂਨ ਖੌਲ ਗਿਆ, ਜਿਸ ਨੇ ਇੱਕ ਰਾਤ ਦੀ ਗੱਲ ਕਰਕੇ ਵਿਆਹ ਕੀਤਾ ਸੀ ਅਤੇ ਹੁਣ ਆਪਣੀ ਗੱਲ ਤੋਂ ਮੁੱਕਰ ਰਿਹਾ ਸੀ। ਉਸਨੇ ਮੇਰੇ ਚਿਹਰੇ ਨੂੰ ਛੂਹਣਾ ਚਾਹਿਆ ਤਾਂ ਮੈਂ ਗੁੱਸੇ ਨਾਲ ਉਸਦਾ ਹੱਥ ਝਟਕ ਦਿੱਤਾ ਅਤੇ ਬੋਲੀ, ਮੈਂ ਤਦ ਤੱਕ ਤੁਹਾਨੂੰ ਆਪਣੇ ਕੋਲ ਨਹੀਂ ਆਉਣ ਦਿਆਂਗੀ ਜਦੋਂ ਤੱਕ ਤੁਸੀਂ ਮੈਨੂੰ ਇਸ ਰਾਜ਼ ਦੀ ਹਕੀਕਤ ਨਹੀਂ ਦੱਸ ਦਿਓਗੇ। ਤੁਸੀਂ ਕਿਉਂ ਹਰ ਸਾਲ ਨਵੀਂ ਕੁੜੀ ਨਾਲ ਵਿਆਹ ਕਰਕੇ ਤਲਾਕ ਦਿੰਦੇ ਸੀ ਅਤੇ ਹੁਣ ਮੈਨੂੰ ਤਲਾਕ ਕਿਉਂ ਨਹੀਂ ਦਿੱਤਾ? ਮੇਰੇ ਪਤੀ ਨੇ ਗੱਲ ਸੁਣੀ ਤਾਂ ਕਹਿਣ ਲੱਗਾ, ਮੈਂ ਵਿਆਹ ਕੀਤਾ ਹੈ ਤੁਹਾਡੇ ਨਾਲ, ਤੁਸੀਂ ਪਤਨੀ ਹੋ ਮੇਰੀ, ਮੇਰਾ ਤੁਹਾਡੇ ਤੇ ਪੂਰਾ ਹੱਕ ਹੈ, ਪਰ ਕਿਉਂਕਿ ਮੈਂ ਹੁਣ ਸਾਰੀ ਜ਼ਿੰਦਗੀ ਤੁਹਾਡੇ ਨਾਲ ਹੀ ਗੁਜ਼ਾਰਨਾ ਚਾਹੁੰਦਾ ਹਾਂ, ਤਾਂ ਅੱਜ ਨਹੀਂ ਤਾਂ ਕੱਲ੍ਹ ਤੁਹਾਨੂੰ ਇਸ ਸਵਾਲ ਦਾ ਜਵਾਬ ਜ਼ਰੂਰ ਦਿਆਂਗਾ। ਮੈਂ ਬੋਲੀ, ਜੇ ਤੁਸੀਂ ਮੈਨੂੰ ਸੱਚ ਦੱਸੋਗੇ ਤਾਂ ਹੀ ਮੈਂ ਤੁਹਾਡੇ ਨਾਲ ਰਹਾਂਗੀ, ਨਹੀਂ ਤਾਂ ਮੈਂ ਆਪਣੀ ਜਾਨ ਦੇ ਦਿਆਂਗੀ। ਇਹ ਸੁਣ ਕੇ ਉਸਦੇ ਚਿਹਰੇ ਦਾ ਰੰਗ ਬਦਲ ਗਿਆ, ਪਰ ਉਸਨੇ ਕੰਟਰੋਲ ਕੀਤਾ ਅਤੇ ਬੋਲਿਆ, ਰਾਜ਼ ਤਾਂ ਮੈਂ ਦੱਸ ਦਿਆਂਗਾ, ਪਰ ਯਾਦ ਰੱਖਣਾ, ਜੇ ਮੇਰੇ ਨਾਲ ਬੇਵਫਾਈ ਕੀਤੀ ਜਾਂ ਜਾਨ ਲੈਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਤੁਹਾਡੇ ਖਾਨਦਾਨ ਨੂੰ ਨਹੀਂ ਛੱਡਾਂਗਾ। ਵਿਆਹ ਨੂੰ ਇੱਕ ਹਫ਼ਤਾ ਗੁਜ਼ਰ ਗਿਆ। ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਕਿਸੇ ਤਰ੍ਹਾਂ ਉਹ ਮੈਨੂੰ ਤਲਾਕ ਦੇ ਦੇਵੇ, ਪਰ ਕਾਮਯਾਬੀ ਨਹੀਂ ਮਿਲੀ। ਮੇਰੀ ਮੁਸ਼ਕਲ ਦਾ ਹੱਲ ਇਹ ਸੀ ਕਿ ਮੈਂ ਉਸ ਤੇ ਨਜ਼ਰ ਰੱਖਾਂ। ਮੇਰਾ ਪਤੀ ਜਦੋਂ ਵੀ ਫੋਨ ਤੇ ਗੱਲ ਕਰਦਾ, ਕਮਰੇ ਤੋਂ ਬਾਹਰ ਚਲਾ ਜਾਂਦਾ। ਇੰਝ ਹੀ 15 ਦਿਨ ਗੁਜ਼ਰ ਗਏ। ਇੱਕ ਦਿਨ ਰਾਤ ਦੇ 12 ਵਜੇ ਮੇਰੇ ਪਤੀ ਦੇ ਫੋਨ ਤੇ ਕਾਲ ਆਈ। ਉਹ ਮੈਨੂੰ ਸੁੱਤੀ ਹੋਈ ਸਮਝ ਕੇ ਉੱਥੇ ਹੀ ਬੈਠ ਕੇ ਗੱਲ ਕਰਨ ਲੱਗਾ। ਉਸਨੇ ਕਿਹਾ, ਯਾਰ, ਕਿਸੇ ਵੀ ਤਰ੍ਹਾਂ ਇਸ ਬਲਾ ਤੋਂ ਮੇਰਾ ਪਿੱਛਾ ਛੁਡਾਓ, ਨਹੀਂ ਤਾਂ ਕੰਮ ਤਮਾਮ ਕਰ ਦਿਓ। ਮੈਂ ਇਸ ਦੀ ਰੋਜ਼-ਰੋਜ਼ ਦੀ ਬਕ-ਬਕ ਤੋਂ ਤੰਗ ਆ ਗਿਆ ਹਾਂ। ਮੈਂ ਜਦੋਂ ਇੰਨਾ ਸੁਣਿਆ ਤਾਂ ਮੇਰਾ ਦਿਮਾਗ ਤੇਜ਼ੀ ਨਾਲ ਕੰਮ ਕਰਨ ਲੱਗਾ। ਮੈਂ ਸਮਝ ਗਈ ਕਿ ਇਹ ਕਿਸੇ ਕੁੜੀ ਦਾ ਮਾਮਲਾ ਹੈ। ਮੈਂ ਇਰਾਦਾ ਕਰ ਲਿਆ ਕਿ ਮੈਂ ਉਸ ਕੁੜੀ ਨੂੰ ਇਸ ਦੇ ਚੁੰਗਲ ਤੋਂ ਆਜ਼ਾਦ ਕਰਾਵਾਂਗੀ। ਅਗਲੇ ਦਿਨ ਮੈਂ ਉਸ ਦਾ ਪਿੱਛਾ ਕੀਤਾ। ਉਹ ਇੱਕ ਘਰ ਵਿੱਚ ਗਿਆ। ਮੈਂ ਚੋਰੀ ਛਿਪੇ ਖਿੜਕੀ ਤੋਂ ਦੇਖਿਆ ਤਾਂ ਉੱਥੇ ਕੁਝ ਲੋਕ ਸਨ ਅਤੇ ਮੇਰਾ ਮੰਗੇਤਰ ਪਿਊਸ਼ ਵੀ ਸੀ। ਇਹਨਾਂ ਸਭ ਨੂੰ ਇੱਥੇ ਦੇਖ ਕੇ ਮੈਨੂੰ ਕਿਸੇ ਅਣਹੋਣੀ ਦਾ ਅਹਿਸਾਸ ਹੋਇਆ। ਸ਼ਾਮ ਨੂੰ ਮੇਰਾ ਪਤੀ ਘਰ ਆਇਆ ਤੇ ਬੋਲਿਆ, ਅੱਜ ਤੁਹਾਡੇ ਲਈ ਇੱਕ ਸਰਪ੍ਰਾਈਜ਼ ਹੈ, ਤਿਆਰ ਹੋ ਜਾਓ, ਮੈਂ ਤੁਹਾਨੂੰ ਬਾਹਰ ਲੈ ਕੇ ਜਾਵਾਂਗਾ ਅਤੇ ਉੱਥੇ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦਿਆਂਗਾ। ਅਸੀਂ ਗੱਡੀ ਵਿੱਚ ਬੈਠ ਗਏ।
ਗੱਡੀ ਪਿੰਡ ਦੀਆਂ ਗਲੀਆਂ ਵਿੱਚੋਂ ਲੰਘਦੀ ਹੋਈ ਇੱਕ ਦਰਬਾਰ ਕੋਲ ਪਹੁੰਚੀ। ਉੱਥੇ ਇੱਕ ਕੱਚੇ ਪਰ ਸਾਫ਼ ਸੁਥਰੇ ਘਰ ਵਿੱਚ ਇੱਕ ਬਾਬਾ ਜੀ ਬੈਠੇ ਸਨ। ਬਾਬਾ ਜੀ ਬੋਲੇ, ਹਾਂ ਬਈ, ਤੁਹਾਡੀ ਤਲਾਸ਼ ਖਤਮ ਹੋਈ ਕਿ ਨਹੀਂ? ਮੇਰਾ ਪਤੀ ਬੋਲਿਆ, ਹਾਂ, ਹੋ ਗਈ ਹੈ ਬਾਬਾ ਜੀ, ਇਹ ਮੇਰੀ ਪਤਨੀ ਹੈ। ਮੇਰਾ ਪਤੀ ਬੋਲਿਆ, ਬਾਬਾ ਜੀ, ਮੈਂ ਤੁਹਾਡੇ ਤੋਂ ਇਜਾਜ਼ਤ ਲੈਣ ਆਇਆ ਹਾਂ ਤਾਂ ਜੋ ਮੈਂ ਆਪਣੀ ਪਤਨੀ ਨੂੰ ਸੱਚ ਦੱਸ ਸਕਾਂ। ਬਾਬਾ ਜੀ ਨੇ ਇਜਾਜ਼ਤ ਦੇ ਦਿੱਤੀ। ਘਰ ਆ ਕੇ ਮੇਰੇ ਪਤੀ ਨੇ ਦੱਸਿਆ, ਇਹ ਗੱਲ ਅੱਜ ਤੋਂ 10 ਸਾਲ ਪਹਿਲਾਂ ਦੀ ਹੈ, ਜਦੋਂ ਮੈਂ 20 ਸਾਲ ਦਾ ਸੀ। ਸਾਡੇ ਕਿਸੇ ਰਿਸ਼ਤੇਦਾਰ ਨੇ ਸਾਡੇ ਤੇ ਅਜਿਹਾ ਖਤਰਨਾਕ ਜਾਦੂ ਕਰ ਦਿੱਤਾ ਸੀ ਕਿ ਸਾਡੀ ਦੌਲਤ ਅਤੇ ਮੇਰੀ ਸਿਹਤ ਖਤਮ ਹੋਣ ਲੱਗੀ ਸੀ। ਮੈਂ ਜੰਗਲ ਵਿੱਚ ਇਹਨਾਂ ਬਾਬਾ ਜੀ ਨੂੰ ਮਿਲਿਆ। ਉਹਨਾਂ ਨੇ ਦੱਸਿਆ ਕਿ ਮੇਰੇ ਤੇ ਜਾਦੂ ਹੈ। ਮੈਂ ਜਿਸ ਕੁੜੀ ਨਾਲ ਵੀ ਵਿਆਹ ਕਰਾਂਗਾ, ਉਹ ਮੇਰੇ ਸਰੀਰ ਦੀ ਤਾਕਤ ਖਤਮ ਕਰ ਦੇਵੇਗੀ। ਇਸ ਦਾ ਹੱਲ ਇਹ ਸੀ ਕਿ ਮੈਂ ਕਿਸੇ ਜ਼ਰੂਰਤਮੰਦ ਕੁੜੀ ਨਾਲ ਵਿਆਹ ਕਰਾਂ ਅਤੇ ਉਸ ਨੂੰ ਦੇਖੇ ਬਗੈਰ ਅਤੇ ਵਿਆਹ ਦਾ ਹੱਕ ਲਏ ਬਗੈਰ ਤਲਾਕ ਦੇ ਕੇ ਦੌਲਤ ਦੇ ਦਿਆਂ। ਇੰਜ ਕਰਨ ਨਾਲ ਜਾਦੂ ਦਾ ਅਸਰ ਘਟੇਗਾ। ਮੈਂ 12 ਵਿਆਹ ਕੀਤੇ ਅਤੇ ਹੌਲੀ-ਹੌਲੀ ਜਾਦੂ ਖਤਮ ਹੋ ਗਿਆ। ਫਿਰ ਮੈਂ ਪੁੱਛਿਆ ਕਿ ਮੈਂ ਕਦੋਂ ਤੱਕ ਵਿਆਹ ਕਰਦਾ ਰਹਾਂਗਾ? ਬਾਬਾ ਜੀ ਨੇ ਕਿਹਾ ਕਿ ਜਦੋਂ ਤੈਨੂੰ ਉਹ ਕੁੜੀ ਮਿਲ ਜਾਵੇਗੀ ਜੋ ਤੇਰੇ ਖਾਨਦਾਨ ਦਾ ਵਾਰਸ ਬਣੇਗੀ, ਤਦ ਇਹ ਸਭ ਰੁਕ ਜਾਵੇਗਾ। ਉਸ ਕੁੜੀ ਦੀ ਨਿਸ਼ਾਨੀ ਇਹ ਸੀ ਕਿ ਉਸ ਨੂੰ ਦੇਖ ਕੇ ਤੇਰੇ ਦਿਲ ਵਿੱਚ ਖਿਆਲ ਆਵੇਗਾ ਕਿ ਇਸ ਤੋਂ ਬਾਅਦ ਮੈਂ ਕਿਸੇ ਹੋਰ ਨਾਲ ਵਿਆਹ ਨਹੀਂ ਕਰਨਾ ਅਤੇ ਉਸ ਦੇ ਗੁੱਟ ਅਤੇ ਕਮਰ ਤੇ ਖਾਸ ਨਿਸ਼ਾਨ ਹੋਣਗੇ। ਉਸਨੇ ਅੱਗੇ ਕਿਹਾ, ਜਦੋਂ ਮੈਂ ਤੈਨੂੰ ਦੇਖਿਆ ਤਾਂ ਮੇਰੇ ਦਿਲ ਨੇ ਇਹੀ ਕਿਹਾ ਕਿ ਤੂੰ ਹੀ ਉਹ ਕੁੜੀ ਹੈ। ਵਿਆਹ ਦੀ ਰਾਤ ਮੈਂ ਤੇਰੇ ਗੁੱਟ ਤੇ ਉਹ ਨਿਸ਼ਾਨ ਦੇਖ ਲਿਆ ਸੀ। ਮੈਂ ਤੈਨੂੰ ਹਸਪਤਾਲ ਇਸ ਲਈ ਲੈ ਕੇ ਗਿਆ ਸੀ ਤਾਂ ਜੋ ਲੇਡੀ ਡਾਕਟਰ ਤੋਂ ਪੁਸ਼ਟੀ ਕਰਵਾ ਸਕਾਂ ਕਿ ਤੇਰੀ ਕਮਰ ਤੇ ਵੀ ਉਹ ਨਿਸ਼ਾਨ ਹੈ। ਜਦੋਂ ਡਾਕਟਰ ਨੇ ਹਾਂ ਕਿਹਾ ਤਾਂ ਮੈਂ ਬਹੁਤ ਖੁਸ਼ ਹੋ ਗਿਆ। ਮੈਂ ਪੁੱਛਿਆ, ਪਰ ਪਿਊਸ਼ ਉੱਥੇ ਕੀ ਕਰ ਰਿਹਾ ਸੀ? ਤਾਂ ਮੇਰੇ ਪਤੀ ਨੇ ਦੱਸਿਆ, ਮੈਂ ਜਾਣਦਾ ਸੀ ਕਿ ਤੂੰ ਮੇਰਾ ਪਿੱਛਾ ਕਰ ਰਹੀ ਹੈ। ਪਿਊਸ਼ ਨੇ ਮੇਰੇ ਕੋਲੋਂ ਪੈਸੇ ਲਏ ਸਨ। ਉਸਨੇ ਕਿਹਾ ਸੀ ਕਿ ਜੇ ਮੈਂ ਉਸਨੂੰ ਪੈਸੇ ਨਹੀਂ ਦਿਆਂਗਾ ਤਾਂ ਉਹ ਮੇਰਾ ਪਿੱਛਾ ਕਦੇ ਨਹੀਂ ਛੱਡੇਗਾ। ਜਿਸ ਦੀ ਮੁਹੱਬਤ ਦੇ ਤੂੰ ਦਾਅਵੇ ਕਰਦੀ ਸੀ, ਉਹ ਤਾਂ ਲਾਲਚੀ ਨਿਕਲਿਆ। ਉਸਨੇ ਤੇਰੀ ਮੁਹੱਬਤ ਪੈਸਿਆਂ ਦੇ ਬਦਲੇ ਮੈਨੂੰ ਵੇਚ ਦਿੱਤੀ। ਮੈਂ ਉਸਨੂੰ ਮਾਫ ਕਰ ਦਿੱਤਾ ਕਿਉਂਕਿ ਉਹ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਇਹ ਸਭ ਸੁਣ ਕੇ ਮੈਂ ਆਪਣੀ ਕਿਸਮਤ ਦਾ ਸ਼ੁਕਰ ਮਨਾਉਣ ਲੱਗੀ। ਰੱਬ ਨੇ ਮੈਨੂੰ ਪਿਊਸ਼ ਵਰਗੇ ਲਾਲਚੀ ਇਨਸਾਨ ਤੋਂ ਬਚਾ ਲਿਆ ਅਤੇ ਮੁਖੀਆ ਵਰਗੇ ਨੇਕ ਇਨਸਾਨ ਦੀ ਪਤਨੀ ਬਣਾ ਦਿੱਤਾ। ਮੇਰਾ ਪਤੀ ਦੁਨੀਆ ਦਾ ਸਭ ਤੋਂ ਚੰਗਾ ਇਨਸਾਨ ਨਿਕਲਿਆ ਕਿਉਂਕਿ ਉਸਨੇ ਮੇਰੇ ਮਾਪਿਆਂ ਨੂੰ ਘਰ ਅਤੇ ਪੈਸਾ ਦਿੱਤਾ ਸੀ। ਕੁਝ ਦਿਨਾਂ ਬਾਅਦ ਮੇਰੀਆਂ ਭੈਣਾਂ ਦੇ ਵੀ ਚੰਗੇ ਘਰ ਵਿਆਹ ਹੋ ਗਏ। ਹੁਣ ਮੈਂ ਆਪਣੇ ਪਤੀ ਅਤੇ ਬੱਚਿਆਂ ਨਾਲ ਬਹੁਤ ਖੁਸ਼ ਹਾਂ।
ਪਿਊਸ਼ ਨੂੰ ਮੈਂ ਭੁੱਲ ਚੁੱਕੀ ਹਾਂ। ਅੱਜ ਮੈਂ ਆਪਣੇ ਉਸ ਫੈਸਲੇ ਤੇ ਬਹੁਤ ਖੁਸ਼ ਹਾਂ, ਕਿਉਂਕਿ ਉਸ ਇੱਕ ਫੈਸਲੇ ਨੇ ਮੇਰੇ ਪੂਰੇ ਪਰਿਵਾਰ ਦੀ ਜ਼ਿੰਦਗੀ ਬਦਲ ਦਿੱਤੀ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਕਿਸੇ ਵੀ ਇਨਸਾਨ ਨੂੰ ਬਾਹਰੋਂ ਦੇਖ ਕੇ ਉਸਦੇ ਕਿਰਦਾਰ ਦਾ ਫੈਸਲਾ ਨਹੀਂ ਕਰਨਾ ਚਾਹੀਦਾ। ਕਈ ਵਾਰ ਜਿਸ ਚੀਜ਼ ਨੂੰ ਅਸੀਂ ਆਪਣੀ ਬਦਕਿਸਮਤੀ ਸਮਝਦੇ ਹਾਂ, ਉਹੀ ਸਾਡੀ ਜ਼ਿੰਦਗੀ ਨੂੰ ਸੁਧਾਰਨ ਦਾ ਰੱਬੀ ਜ਼ਰੀਆ ਬਣ ਜਾਂਦੀ ਹੈ। ਨਾਲ ਹੀ ਇਹ ਕਹਾਣੀ ਸਾਨੂੰ ਲਾਲਚੀ ਰਿਸ਼ਤਿਆਂ ਤੋਂ ਸਾਵਧਾਨ ਰਹਿਣ ਦਾ ਸਬਕ ਵੀ ਦਿੰਦੀ ਹੈ। ਤਾਂ ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।